ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਅਸੀਂ ਵਿਸ਼ਾ ਲਿਆ ਕਿ ਆਪਣੇ ਆਪ ਨਾਲ ਆਪ ਗੱਲਾਂ ਕਿਵੇਂ ਕਰੀਏ ਤੇ ਇਹਦਾ ਫਾਇਦਾ ਕੀ ਹੋ। ਪਹਿਲਾ ਸਵਾਲ ਕਿ ਗੱਲ ਹੈ ਕੀ? ਸਾਡਾ ਜਿਹੜਾ ਕੋਸ਼ ਅਰਥ ਹੈ ਕਿ ਜਿਹੜਾ ਵਿਚਾਰ, ਜਿਹੜਾ ਬਚਨ ਗਲੇ ਚੋਂ ਨਿਕਲੇ, ਉਹਨੂੰ ਆਪਾਂ ਗੱਲ ਕਹਿੰਦੇ ਹਾਂ। ਤੇ ਗੱਲ ਅਸੀਂ ਹਮੇਸ਼ਾ ਦੂਸਰੇ ਦਾ ਆਸਰਾ ਭਾਲਦੇ ਹਾਂ ਕਿ ਕੋਈ ਸਾਡੇ ਨਾਲ ਹੋਵੇ, ਅਸੀਂ ਉਹਦੇ ਨਾਲ ਗੱਲਾਂ ਕਰੀਏ, ਕਿਉਂਕਿ ਕਈ ਵਾਰੀ ਗੱਲਾਂ ਸਮਾਂ ਪਾਸ ਵਾਸਤੇ ਹੁੰਦੀਆਂ ਨੇ। ਫਿਰ ਗੱਲਾਂ ਬਾਰੇ ਅਖਾਣ ਮੁਹਾਵਰੇ ਬੜੇ ਬਣੇ, ਗੱਲੀਂ ਬਾਤੀਂ ਮੈਂ ਵੱਡੀ, ਕਰਤੂਤੀ ਵੱਡੀ ਜਠਾਣੀ, ਜਾਂ ਗੱਲ ਲੱਗੇ ਗਿੱਟੇ, ਚਾਹੇ ਕੋਈ ਰੋਵੇ ਚਾਹੇ ਕੋਈ ਪਿੱਟੇ। ਇਹਦਾ ਮਤਲਬ ਗੱਲ ਆਪਣੇ ਆਪ ਵਿੱਚ ਇੱਕ ਸ਼ਕਤੀ ਰੱਖਦੀ ਹੈ ਔਰ ਉਹ ਸ਼ਕਤੀ ਕਈ ਵਾਰੀ ਸਾਡਾ ਸਮਾਂ ਕੇਵਲ ਵਿਅਰਥ ਹੁੰਦਾ ਹੈ। ਜਦੋਂ ਮਨੁੱਖ ਆਪਣੇ ਆਪ ਨਾਲ ਗੱਲ ਕਰਦਾ ਹੈ, ਅਸਲ ਵਿੱਚ ਉਹ ਕਿਸੇ ਵੀ ਖੇਤਰ ਦਾ ਹੋਵੇ, ਵਿਦਿਆਰਥੀ ਹੋਵੇ, ਅਧਿਆਪਕ ਹੋਵੇ, ਵਪਾਰੀ ਹੋਵੇ, ਰਾਜਨੀਤਿਕ ਹੋਵੇ, ਸਮਾਜਿਕ ਹੋਵੇ, ਵਿਕਾਸ ਹਮੇਸ਼ਾ ਉਦੋਂ ਹੁੰਦਾ ਹੈ ਜਦੋਂ ਉਹਨੂੰ ਆਪਣੇ ਆਪ ਨਾਲ ਗੱਲ ਆਪ ਕਰਨੀ ਆ ਗਈ, ਕਿਉਂਕਿ ਜਿਹੜੀਆਂ ਬਾਹਰੀ ਗੱਲਾਂ ਹੁੰਦੀਆਂ ਉਹ ਕਈ ਵਾਰੀ ਨਿੰਦਿਆ ਚੁਗਲੀ ਤੱਕ ਰਹਿ ਜਾਂਦੀਆਂ ਤੇ ਸੰਵਾਦ ਦਾ ਫਾਇਦਾ ਵੀ ਹੁੰਦਾ ਹੈ। ਇਹਦੇ ਬਾਰੇ ਕਿਉਂਕਿ ਬਹੁਤ ਸਾਰਾ ਅੱਜ ਕੱਲ੍ਹ ਵਿਚਾਰ ਚੱਲਦਾ ਹੈ ਕਿ ਬੰਦਾ ਇਕਾਗਰ ਚਿੱਤ ਹੋ ਕੇ ਪਹਿਲਾਂ ਖੁਦ ਬੈਠੇ, ਜਿਹਨੂੰ ਕਹਿੰਦੇ ਸਵੈ ਚਿੰਤਨ, ਸਵੈ ਚੇਤਨਾ, ਜਾਂ ਆਤਮ ਚੀਨ ਪਰਮ ਸੁਖ ਪਾਇਆ, ਜਾਂ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਇਹਦੇ ਬਾਰੇ ਸਾਡੀ ਇੱਕ ਬੜੀ ਮਹਾਨ ਸਾਖੀ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਉਦਾਸੀਆਂ ਤੇ ਚੱਲੇ, ਭਾਈ ਲਾਲੋ ਜੀ ਦਾ ਕੁੰਡਾ ਖੜਕਾਇਆ। ਭਾਈ ਲਾਲੋ, ਕੀ ਪਿਆ ਕਰਦਾ? ਜੀ ਕਿੱਲੇ ਪਿਆ ਘੜਦਾ। ਭਾਈ ਲਾਲੋ, ਸਾਰੀ ਉਮਰ ਕਿੱਲੇ ਹੀ ਘੜਦਾ ਰਹੇਗਾ ਕਿ ਮਨ ਵੀ ਘੜੇਗਾ? ਹੁਣ ਕਿੱਲੇ ਘੜਨਾ ਉਹਦੀ ਕਿਰਤ ਹੈ। ਇਹ ਸਾਰਾ ਸਮਾਜ ਹੀ ਅੱਜ ਸਭ ਕੁਝ ਕਰ ਰਿਹਾ। ਇਹ ਰੋਟੀ, ਕੱਪੜਾ, ਮਕਾਨ, ਕੁੱਲੀ ਗੁੱਲੀ ਜੁੱਲੀ, ਇਹਦੇ ਲਈ ਇਹ ਕਿਰਤ ਹੈ ਤੇ ਕਿਰਤ ਦਾ ਸਤਿਕਾਰ ਹੈ। ਪਰ ਕਿੱਲੇ ਘੜਦਿਆਂ ਜਿਹੜਾ ਵਿਚਾਰ ਸ਼ਕਤੀ ਹੈ, ਜਿਹੜਾ ਮਨ ਘੜਨਾ, ਹੁਣ ਮਨ ਸੰਗਤ ਵੀ ਘੜਦੀ ਹੈ, ਪੁਸਤਕ ਵੀ ਘੜਦੀ ਹੈ, ਮਨ ਗੁਰੂ ਵੀ ਘੜਦਾ ਹੈ, ਮਨ ਵਿਚਾਰ ਵੀ ਘੜਦਾ ਹੈ, ਪਰ ਬੰਦਾ ਮਨ ਨਾਲ ਆਪਣੇ ਆਪ ਨਾਲ ਸੰਵਾਦ ਤੇ ਕਰੇ। ਇਹਦੇ ਲਈ ਹੁੰਦਾ ਕਿ ਆਪ ਇਕਾਗਰਚਿੱਤ ਹੋ ਕੇ ਆਪਣੇ ਆਪ ਨੂੰ ਗਿਆਨ ਤੇ ਕਰਮ ਇੰਦਰੀਆਂ ਨੂੰ ਕੇਂਦਰਿਤ ਕਰਕੇ ਆਪਣੀਆਂ ਚੰਗਿਆਈਆਂ ਬੁਰਾਈਆਂ ਦਾ, ਆਪਣੇ ਫਾਇਦੇ ਨੁਕਸਾਨ ਦਾ ਆਪਣੇ ਆਪ ਨਾਲ ਅਧਿਐਨ ਕਰਨਾ। ਇਸ ਤਰ੍ਹਾਂ ਦਾ ਇੱਕ ਮੰਦਿਰ ਵੀ ਹੈ ਦਿੱਲੀ 'ਚ, ਲੋਟਸ ਟੈਂਪਲ, ਕਿ ਤੁਸੀਂ ਇੱਥੇ ਬੋਲਣਾ ਨਹੀਂ। ਬੋਲਣ ਦਾ ਮਤਲਬ ਹੁੰਦਾ ਜਦੋਂ ਤੁਸੀਂ ਬਾਹਰੀ ਬੋਲਚਾਲ ਬੰਦ ਕਰਦੇ ਹੋ, ਆਪਣੇ ਆਪ ਨਾਲ ਗੱਲ ਉਦੋਂ ਕਰ ਸਕਦੇ ਹੋ, ਪਰ ਇਹਦਾ ਚੱਜ ਚਾਰ ਵੀ ਹੋਵੇ ਕਿ ਅਸੀਂ ਇੱਕ ਸਬਜੈਕਟ ਆਪਣੇ ਆਪ ਨਾਲ ਚੁਣੀਏ, ਜਿਹਨੂੰ ਕਹਿੰਦੇ ਕੋਈ ਵਿਸ਼ਾ ਲੈ ਕੇ ਨਾ ਆਪਣੇ ਆਪ ਨਾਲ ਇੱਕ ਵਿਚਾਰ ਕਰੀਏ ਕਿ ਮੈਂ ਗੁਣ ਕੀ ਨੇ ਤੇ ਔਗਣ ਕੀ ਨੇ, ਚੰਗਿਆਈਆਂ ਕੀ ਨੇ ਤੇ ਬੁਰਾਈਆਂ ਕੀ ਨੇ। ਅੱਜ ਸਾਡੇ ਪੰਜਾਬ ਵਿੱਚ ਇੱਕ ਵੱਡਾ ਰੌਲਾ ਹੈ ਕਿ ਨਸ਼ਿਆਂ ਵਿਰੁੱਧ ਯੁੱਧ ਹੈ, ਚੰਗੀ ਗੱਲ ਹੈ, ਹੋਣਾ ਚਾਹੀਦਾ।
ਪਰ ਹਮੇਸ਼ਾ ਨਸ਼ੇੜੀ ਉਦੋਂ ਨਸ਼ਾ ਛੱਡੇਗਾ ਜਦੋਂ ਉਹ ਇਹ ਸਮਝਣ ਦੀ ਕੋਸ਼ਿਸ਼ ਤਾਂ ਕਰੇ ਕਿ ਬੁਰਾ, ਕਿਉਂਕਿ ਚੋਰ ਕਹਿੰਦਾ ਚੋਰੀ ਚੰਗੀ ਹੈ, ਭ੍ਰਿਸ਼ਟਾਚਾਰ ਕਹਿੰਦਾ ਭ੍ਰਿਸ਼ਟਾਚਾਰ ਚੰਗਾ, ਨਸ਼ੇੜੀ ਕਹਿੰਦਾ ਨਸ਼ਾ ਚੰਗਾ। ਇਹ ਆਪਣੇ ਆਪ ਨਾਲ ਜਦ ਗੱਲ ਕਰੇਗਾ ਕਿ ਇਹ ਬੁਰਿਆਈ ਹੈ ਜਿਹਨੇ ਮੈਨੂੰ ਸਰੀਰਕ ਤੌਰ ਤੇ, ਆਰਥਿਕ ਤੌਰ ਤੇ, ਮਾਨਸਿਕ ਤੌਰ ਤੇ, ਸਮਾਜਿਕ ਤੌਰ ਤੇ ਮੈਨੂੰ ਨਕਾਰਾ ਕਰ ਦਿੱਤਾ। ਇਹ ਜਦੋਂ ਆਪਣੀ ਗੱਲ ਆਪ ਨਾਲ ਆਪ ਨਸ਼ੇੜੀ ਕਰੇਗਾ, ਬੁਰਾ ਉਹਨੂੰ ਉਦੋਂ ਸਮਝੇਗਾ, ਨਹੀਂ ਤਦ ਤੱਕ ਕੋਈ ਨਸ਼ੇੜੀ ਆਪਣੇ ਆਪ ਦੇ ਨਸ਼ੇ ਕਰਨ ਨੂੰ ਬੁਰਾ ਨਹੀਂ ਸਮਝ ਰਿਹਾ, ਇਸ ਲਈ ਸੁਧਾਰ ਨਹੀਂ ਹੁੰਦਾ। ਇਹ ਯੁੱਧ ਹਮੇਸ਼ਾ ਅੰਦਰੂਨੀ ਹੁੰਦਾ ਤੇ ਇਸ ਅੰਦਰੂਨੀ ਯੁੱਧ ਦਾ ਧੁਰਾ ਹਰ ਮਨੁੱਖ ਦੇ ਕੋਲੇ, ਭਾਵੇਂ ਉਹ ਮੇਲ ਹੈ, ਫੀਮੇਲ ਹੈ, ਬਜ਼ੁਰਗ ਹੈ, ਨੌਜਵਾਨ ਹੈ, ਕਿਸੇ ਵੀ ਖੇਤਰ ਦਾ ਹੈ, ਉਹਨੂੰ ਆਪਣੇ ਆਪ ਨਾਲ ਸੰਵਾਦ ਰਚਾਉਣਾ ਪਵੇਗਾ। ਤੇ ਉਹ ਜਿਹੜਾ ਸੰਵਾਦ ਹੁੰਦਾ ਨਾ ਨਿੱਜ ਦੇ ਵਿੱਚ, ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਪੰਕਤੀ ਹੈ ਨਾ, ਗੱਲੀਂ ਅਸੀਂ ਚੰਗੀਆਂ ਅਚਾਰੀਂ ਬੁਰੀਆਂ, ਮਨੋਂ ਕਸੁੱਧਾ ਕਾਲੀਆ ਬਾਹਰ ਚਿਟਵੀਆਂ। ਇਹ ਇੱਕ ਉਹ ਚੇਤਨਤਾ ਦਾ ਮੰਤਰ ਹੈ। ਇਹ ਗੱਲੀਂ ਬਾਤੀਂ ਤੇ ਸਮਾਜ ਬਹੁਤ ਚੰਗਾ ਹੈ, ਆਚਾਰ ਕਰਕੇ ਬੁਰਾ ਹੈ, ਵਿਵਹਾਰ ਕਰਕੇ ਬੁਰਾ ਹੈ। ਵਿਵਹਾਰ ਜਦੋਂ ਅੰਦਰ ਨੂੰ ਪਰਤਦਾ ਹੈ, ਦੁਨੀਆ ਵਿੱਚ ਜਦੋਂ ਵੀ ਪਰਿਵਰਤਨ ਹੋਇਆ, ਹਰ ਮਨੁੱਖ ਦੇ ਅੰਦਰੋਂ ਪਰਿਵਰਤਨ ਹੋਇਆ, ਉਹਦੀ ਚੇਤਨਾ ਚੋਂ ਪਰਿਵਰਤਨ ਹੋਇਆ, ਉਹਦੀ ਸੋਚ ਵਿੱਚੋਂ ਪਰਿਵਰਤਨ ਹੋਇਆ, ਨਹੀਂ ਤਾਂ ਕਦੀ ਦੁਨੀਆ 'ਚ ਪਰਿਵਰਤਨ ਨਹੀਂ ਹੁੰਦਾ। ਇਸ ਲਈ ਇਹਨੂੰ ਆਪਣੇ ਸੰਵਾਦ ਦੀ ਭਾਸ਼ਾ ਵਿੱਚ ਆ ਕੇ ਮਨੁੱਖ ਵਿਕਾਸ ਕਰ ਸਕਦਾ। ਹਾਂ, ਅਸੀਂ ਪੰਜਾਬੀਆਂ ਨੇ ਇੱਕ ਗੱਲ ਨੂੰ ਬੜਾ ਰੱਟਾ ਲਾਇਆ, ਕਿਉਂਕਿ ਇੱਥੇ ਵਾਰਸ ਦੀ ਹੀਰ ਬੜੀ ਪ੍ਰਚਲਿਤ ਸੀ ਕਿ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਪਰ ਇਹਦੇ ਬਾਰੇ ਵਿਦਵਾਨਾਂ ਨੇ ਇਹ ਵੀ ਕਿਹਾ ਕਿ ਵਾਰਿਸ ਸ਼ਾਹ ਤਦ ਆਦਤਾਂ ਜਾਂਦੀਆਂ ਨੇ ਜੇਕਰ ਛੱਡੀਏ ਥੋੜ੍ਹੀਆਂ ਥੋੜ੍ਹੀਆਂ ਜੀ। ਆਪਣੀਆਂ ਬੁਰੀਆਂ ਆਦਤਾਂ ਨੂੰ, ਆਪਣੀਆਂ ਕਮੀਆਂ ਨੂੰ ਜਦੋਂ ਕੋਈ ਮਨੁੱਖ ਤਿਆਗੇਗਾ, ਮਨੁੱਖ ਕੋਈ ਛੱਡੇਗਾ, ਉਦੋਂ ਉਹ ਬਲਵਾਨ ਹੋਏਗਾ, ਆਤਮਿਕ ਤੌਰ ਤੇ ਵੀ, ਚੇਤਨ ਤੌਰ ਤੇ ਵੀ, ਰੂਹਾਨੀ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ। ਇਸ ਲਈ ਇਹ ਵਿਸ਼ਾ ਅਸੀਂ ਚੁਣਿਆ ਕਿ ਅਸੀਂ ਸੰਵਾਦ ਆਪਣੇ ਆਪ ਨਾਲ ਜਦੋਂ ਰਚਾਵਾਂਗੇ, ਇਹ ਸਵੈ ਚੇਤਨਾ ਵਿੱਚ, ਸਵੈ ਚਿੰਤਨ ਵਿੱਚ, ਸਵੈ ਅਧਿਐਨ ਵਿੱਚ, ਉਦੋਂ ਹਮੇਸ਼ਾ ਵਿਕਾਸ ਹੁੰਦਾ ਔਰ ਜ਼ਰੂਰ ਇਹਦਾ ਫਾਇਦਾ ਹੋਏਗਾ। ਇਹ ਸਾਡੀ ਜ਼ਿੰਦਗੀ ਦਾ ਸਫਲ ਗੁਣ ਹੈ। ਕਿਸੇ ਵੀ ਧਰਮ ਦਾ ਬੰਦਾ ਹੋਵੇ, ਕਿਸੇ ਵੀ ਭਾਸ਼ਾ ਦਾ ਹੋਵੇ, ਉਹਨੂੰ ਇਸ ਚਿੰਤਨ ਤੇ ਚੇਤਨਾ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।